ਮੇਰੀ ਧੀ ਰਾਣੀ ਤੇ ਵਾਹਵਾ ਹੀ ਸਮਾਨ ਇਕੱਠਾ ਕਰ ਲਿਆਈ ਆ।
ਛੱਡ ਦਿਓ ਮੰਮੀ, ਇਹ 'ਚ ਤੁਹਾਡਾ ਨਹੀਂ ਕੁਛ ਵੀ ਵੇਖਣ ਵਾਲਾ, ਇਹ ਮੇਰੇ ਪੇਕਿਆਂ ਮੈਨੂੰ ਹੀ ਦਿੱਤਾ ਵਾ।
ਚੱਲ ਕੋਈ ਨਹੀਂ, ਕੁੜੀਆਂ ਦਾ ਸਮਾਨ ਆ ਲਾਉਣ ਪਾਉਣ ਵਾਲਾ ਤੇ ਜੋ
ਮੰਮੀ, ਉਹਦੇ ਆਪਣੇ ਕੱਪੜੇ ਕੁੱਪੜੇ ਲਫਾਫੇ 'ਚ।
ਨਹੀਂ ਵਿਖਾਏ ਫਿਰ ਜੋਤ ਨੇ ਸੂਟ?
ਚੱਲ ਪੁੱਤ, ਮੈਂ ਤੇ ਸੂਟਾਂ ਦਾ ਕੀ ਵੇਖਣਾ ਸੀ।
ਕੋਈ ਨਹੀਂ ਮੰਮੀ ਜੀ, ਪਤਾ ਲੱਗ ਜਾਣਾ ਤੁਹਾਨੂੰ। ਸਵੇਰੇ ਵੇਖਿਆ ਸੀ, ਗਈ ਸੀ ਤੁਹਾਨੂੰ ਬੁਲਾ ਕੇ ਗਈ ਇੱਕ ਵਾਰੀ ਵੀ। ਹੁਣ ਜੇ ਆਈ ਆ, ਤੁਸੀਂ ਲਿਫਾਫਾ ਵੇਖ ਹੀ ਲਿਆ ਵਾ, ਫਿਰ ਕੀ ਇਹਦੇ ਵਿੱਚ? ਤੁਸੀਂ ਤੇ ਬੜਾ ਕਹਿੰਦੇ ਸੀ ਮੈਨੂੰ ਆਈਲੈਟ ਵਾਲੀ ਕੁੜੀ ਚਾਹੀਦੀ ਆ, ਸਾਨੂੰ ਸਾਰਿਆਂ ਨੂੰ ਬਾਹਰ ਲੈ ਜਾਊਗੀ। ਮੈਨੂੰ ਤਾਂ ਨਹੀਂ ਲੱਗਦਾ ਉਹਨੇ ਬਾਹਰ ਖੜਨਾ, ਨਾ ਉਹਨੇ ਜੋਬਨ ਨੂੰ ਖੜਨਾ।
ਵੀ ਕਰੋ ਫਿਰ ਪੈਸਿਆਂ ਦਾ ਪ੍ਰਬੰਧ ਥੋੜਾ ਜਿਹਾ ਤੇ ਅਸੀਂ ਫਾਈਲ ਸ਼ੁਰੂ ਕਰ ਦਿੰਦੇ ਹਾਂ ਲਾਉਣੀ। ਤੇ ਅਜੇ ਮੈਰਿਜ ਸਰਟੀਫਿਕੇਟ ਹੀ ਬਣਨ ਵਾਲਾ ਵਾ, ਹੋਰ ਵੀ ਇੱਕ ਦੋ ਡਾਕੂਮੈਂਟ ਬਣਨ ਵਾਲੇ ਆ, ਤੇ ਬਣਾ ਕੇ ਨਾ ਤੇ ਜਿੰਨੀ ਛੇਤੀ ਹੋ ਸਕਦਾ ਕਰ ਲਈਏ, ਮੁੜ ਕੇ ਬਾਹਰ ਚੱਲ ਜਾਂਗੇ।
ਚੰਗਾ ਭਲਾ ਹੱਸਦਾ ਖੇਡਦਾ ਸੀ, ਹੁਣ ਚੁੱਪ ਚੁੱਪ ਜਿਹਾ ਰਹਿੰਦਾ ਵਾ। ਮੇਰੇ ਹਿਸਾਬ ਨਾਲ ਫਿਕਰ ਕਰਦਾ ਵਾ। ਮਾਂ ਇਹਨਾਂ ਦੀ ਜਿੱਦ ਕਰਕੇ ਬਹਿ ਗਈ, ਆਈਲਟਸ ਵਾਲੀ ਕੁੜੀ ਲੱਭ ਕੇ ਤੇ ਇਹਨੂੰ ਬਾਹਰ ਭੇਜਣਾ ਵਾ। ਮੈਨੂੰ ਤੇ ਇਹ ਆ ਵੀ ਜੇ ਕੁੜੀ ਬਾਹਰ ਚਲ ਗਈ, ਉੱਥੇ ਜਾ ਕੇ ਮੁੱਕਰ ਗਈ ਤੇ ਸਾਡਾ ਕੀ ਬਣੂ? ਸਾਡਾ ਤਾਂ ਕਿੱਲਾ ਵਿਕ ਗਿਆ ਨਾ, ਉਹ ਅਸੀਂ ਕਿੱਥੋਂ ਪੂਰਾ ਕਰਾਂਗੇ?